ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨੰਗਲ ਪਿੰਡ ਤੋਂ ਅੱਜ ਟਰੈਕਟਰਾਂ ਦਾ ਕਾਫਲਾ ਚੱਲਿਆ ਵੱਡਾ, ਕੁਛ ਆ ਗਏ, ਕੁਛ ਇਕੱਠੇ ਹੋਈ ਜਾਂਦੇ ਹਜੇ। ਤੇ ਇਹ ਕਰਨਗੇ ਟਰੈਕਟਰ ਪਰੇਡ ਅੱਜ ਆਪਣੇ ਸੰਘਰਸ਼ੀ ਯੋਧੇ। ਆ ਪ੍ਰਿੰਸ ਖੜਾ ਆਪਣਾ, ਆ ਬਾਈ ਆਪਣਾ ਭੁੱਟੋ ਕਹਿੰਦੇ ਨੇ ਇਹਨੂੰ, ਮੈਂਬਰ ਜੱਟੂ ਆਪਣਾ ਬਾਬਾ ਰੁਲਦੂ, ਆਪਣਾ ਬਲਵੀਰ ਚਿੜਾ, ਆ ਬੂਟੇ ਪ੍ਰਧਾਨ ਦਾ ਟਰੈਕਟਰ ਖੜਾ ਜੀ, ਆ ਮਾਮਾ ਸੁਖਦੇਵ ਜੈਤੋ ਸ਼ੈਂਬਰ ਵੀਰ ਆਪਣਾ, ਤੇ ਆ ਰਾਜੂ ਵੀਰ ਖੜਾ ਆਪਣਾ, ਬਾਈ ਚਰਨ ਖੇਤ ਵਾਲੇ। ਹੋਰ ਪ੍ਰਧਾਨ ਠੀਕ ਆ ਜੀ? ਗੱਗਾ ਵੀਰ ਆਪਣਾ ਕਾਲੇ ਗੁੱਜਰ ਕਾ, ਜੱਸਾ, ਲੱਭੀ ਗੁਰਦੀਪ ਕਾ ਜੀ। ਆ ਬਾਦਲ ਖਹਿਰੇ ਵਾਲਾ ਟਰੈਕਟਰ ਖੜਾ ਆਪਣਾ, ਆ ਗੋਰੇ ਜੈਲੂ ਕਾ, ਆ ਦਾਹ ਦਾ ਟਰੈਕਟਰ ਖੜਾ 855, ਆ ਗਿੱਲ ਆਪਣਾ, ਦੀਪੀ ਗਿੱਲ ਦੇ ਬਾਈ ਇਕਾਈ ਮੈਂਬਰ ਆਪਣਾ, ਬੂਟਾ ਪ੍ਰਧਾਨ ਇਕਾਈ ਮੈਂਬਰ, ਸੋਮਾ ਵੀਰ ਆਪਣਾ, ਇਹ ਵੀ ਲਿਆ ਟਰੈਕਟਰ ਆਪਣਾ, ਜੀਤਾ ਰਣਜੀਤ ਜੀਤਾ ਖਾਲਸਾ ਇਕਾਈ ਮੈਂਬਰ ਆਪਣਾ, ਆ ਬਾਈ ਬਾਬਾ ਆਪਣਾ ਇਕਾਈ ਮੈਂਬਰ। ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ। ਅਜੇ ਹੋਰ ਵੀ ਆਈ ਜਾਂਦੇ ਟਰੈਕਟਰ। ਹੈ ਨੀਗਾ। ਓਏ ਕੱਢ। ਆ ਫੜ। ਹੌਲੀ, ਹੌਲੀ, ਹੌਲੀ। ਉਹਦੀ ਚਾਬੀ। ਹੌਲੀ ਹੌਲੀ ਜਾਣਾ। ਤੂੰ ਮੈਨੂੰ ਮੋਟਰਸਾਈਕਲ ਤੇ ਜਾਣਾ ਮਗਰ, ਵੀਡੀਓ ਬਣਾਉਣੀ ਆ ਪਹਿਲਾਂ ਦੀ। ਚੱਲ। ਹੌਲੀ ਹੌਲੀ ਚੱਲ ਹੁਣ। ਚੱਲ ਗੋਪੀ ਚੱਲ। ਹੌਲੀ ਹੌਲੀ ਜਾਣਾ, ਹੌਲੀ ਹੌਲੀ ਹੌਲੀ। ਚੱਲ ਚੱਲ। ਹੌਲੀ ਹੌਲੀ ਤੁਰ, ਹੌਲੀ ਹੌਲੀ। ਪੈਰ ਤੋਂ ਦੀ ਗੇੜਾ ਦੇਣਾ। ਆ ਜਾ ਵੀ ਰਾਜੂ। ਜਾਣ ਦੇ, ਕੋਈ ਨਹੀਂ।
ਆਪਾਂ ਮੋਟਰਸਾਈਕਲ ਤੇ ਚੱਲਦੇ ਆਂ।
ਨਹੀਂ, ਨਹੀਂ। ਜਵਾਹਰ ਵਾਲੇ ਚੌਕ ਨੂੰ ਜਾਣਾ ਨਾ।
ਹਾਂ, ਕੇਰਾਂ ਆਪਾਂ ਇਹਨੂੰ ਮਗਰ ਤੋਰ ਕੇ ਮੋਟਰਸਾਈਕਲ ਤੇ ਚੱਲਦੇ ਆਂ ਆਪਾਂ। ਆਪਾਂ ਮੋਟਰਸਾਈਕਲ ਤੇ ਚੱਲਦੇ ਆਂ। ਤੂੰ ਪ੍ਰਿੰਸ ਨਾਲ ਬੈਠ, ਪ੍ਰਿੰਸ ਨਾਲ। ਆ ਜਾ, ਤੈਂ ਨਹੀਂ ਬਹਿਣਾ ਹੁਣ। ਮੈਂ ਇਹਦੇ ਨਾਲ ਚੱਲਦੇ ਆਂ। ਚੱਲ ਆਪਾਂ ਨਾਲ ਇਹਨਾਂ ਦੀ ਵੀਡੀਓ ਬਣਾਈ ਜਾਣੀ ਆ। ਹੌਲੀ ਹੌਲੀ ਚੱਲੀ ਜਾਗਾ। ਬਸ ਤੁਰਿਆ ਚੱਲ, ਮੂਹਰੇ ਕੱਢ ਲਾ। ਹੌਲੀ ਹੌਲੀ ਤੁਰਿਆ ਚੱਲ ਬਸ।
ਚੜ੍ਹਦੀ ਚ ਰਹਿੰਦੇ ਆਏ ਮਹਿੰਦੀ ਵਾਲੇ ਜਾਣੀ ਨਾ, ਕੜੇ ਵਾਲੇ ਗੁੱਟ ਸਾਡੇ ਮਹਿੰਦੀ ਵਾਲੇ ਜਾਣੀ ਨਾ।
ਨਹੀਂ, ਆਪਣੇ ਮਧੇ ਚੌਂਕ 'ਚ ਕੀਤਾ ਵਾ ਇਕੱਠਾ।
ਨਹੀਂ, ਨਹੀਂ।
ਉਧਰ ਵੀ ਚੱਲ ਵੜਾਂਗੇ, ਉਧਰ ਵੀ ਚੱਲ ਵੜਾਂਗੇ ਆਪਾਂ। ਹੌਲੀ ਹੌਲੀ।
ਕਿੱਧਰ ਨੂੰ ਜਾਣਾ?
ਕਿਹੜਾ ਪਿੰਡ ਤੋਂ ਦੀ ਗੇੜਾ ਦੇ ਦੇਣੇ ਆ?
ਹਾਂ?
ਪਿੰਡ ਤੋਂ ਦੀ ਗੇੜਾ ਦੇਣਾ ਕਿਹੜਾ?
ਪਿੰਡ ਤੋਂ ਹੀ।
ਹਾਂ। ਇੱਥੇ ਖੜ੍ਹ ਜਾ ਮਾੜਾ ਜਿਹਾ ਲਾਲਾ ਸਾਈਡ ਤੇ, ਤੇਰੀ ਵੀ ਲੈਣਾ ਵੀਡੀਓ। ਪ੍ਰਧਾਨ ਜੀ।
ਸੋ ਇਸ ਵੇਲੇ ਜਿਹੜਾ ਤੀਸਰਾ ਪਿੰਡ ਰਾਮਕੁਮਾਰ
ਜੈ ਜੈ ਜੈ।
ਜਾਵੇਗਾ। ਵਿਰੋਧੀ ਧਿਰਾਂ ਨੇ ਗੈਰ ਹਾਜ਼ਰੀ ਦਿੱਤੀ।
ਭਾਵੇਂ ਸੜਕਾਂ ਦੇ ਉੱਤੇ ਤੇਰੀ ਪਹਿਲਾਂ ਕਿਵੇਂ ਲੱਗਦੀ ਹੈ।
ਉਹ ਦੇ ਦਿੰਨੇ ਆ ਪਿੰਡ ਵਾਲੇ।